Әртүлкен тұрметті өте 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 өте

ਮਿਤੀ 2.5.2024 ਨੂੰ ਇੱਕ ਦੋਸ਼ੀ ਜਸ਼ਨਦੀਪ ਸਿੰਘ ਜੋ ਕਿ ਐਂਡੀਪੀਐਸ ਕੇਸ ਦੇ ਵਿੱਚ ਜੇਲ੍ਹ ਚ ਬੰਦ ਸੀ ਉਹ ਦੌਰਾਨੇ ਆਪਣੀ ਤਰੀਕ ਪੇਸ਼ੀ ਤੇ ਉਹ ਪੁਲਿਸ ਮੁਲਾਜ਼ਮਾਂ ਨੂੰ ਚੱਕਮਾ ਦੇ ਕੇ ਭੱਜ ਗਿਆ ਸੀ ਕੋਰਟ ਕੰਪਲੈਕਸ ਸ਼੍ਰੀ ਮੁਕਸਰ ਸਾਹਿਬ ਤੋਂ ਜਿਸ ਤੇ ਕੀ ਮੁਕੱਦਮਾ ਨੰਬਰ 77 ਮਿਤੀ 2.5.24 ਦਰਜ ਰਜਿਸਟਰ ਹੋਇਆ ਤੇ ਸਾਡੀ ਸੀਆਈਏ ਟੀਮ ਤੇ ਐਸਐਚਓ ਸਿਟੀ ਐਸਐਚਓ सदर ਮਾਨਯੋਗ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਛੇਠ ਇਹਨਾਂ ਦੀਆਂ ਟੀਮਾਂ ਬਣਾਈਆਂ ਗਈਆਂ ਜਿਨ੍ਹਾਂ ਨੇ ਕੀ ਇਸ ਨੂੰ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਦੇ ਨਾਲ ਹੀ ਇੱਕ ਕਰਨ ਏਲੀਅਸ ਕਾਂਚਾ ਨਾਮ ਦਾ ਵਿਅਕਤੀ ਜਿਹੜਾ ਕਿ ਇਸ ਦੇ ਨਾਲ ਜੇਲ੍ਹ ਵਿੱਚ ਬੰਦ ਸੀ ਉਹ ਇਹਨੂੰ ਭੁਜਾ ਕੇ ਲੈ ਕੇ ਗਿਆ ਉਸ ਦਾ ਚੋਰੀ ਦਾ ਮੋਟਰਸਾਈਕਲ ਤੇ ਕਰਨ ਇਲੀਸ ਕਾਂਚਾ ਨੂੰ ਵੀ ਇਸ ਮੁਕਦਮੇ 'ਚ ਗ੍ਰਿਫਤਾਰ ਕੀਤਾ ਗਿਆ। ਸਭ ਪਹਿਲਾ ਮਕਦਮਾ ਦਰਜ ਸੀ ਇਹਨਾਂ ਤੇ ਅਰਸ਼ ਜਸ਼ਨਦੀਪ ਤੇ ਤੇ ਐਨਡੀਪੀਐਸ ਦਾ ਇੱਕ ਮੁਕਦਮਾ ਦਰਸੀ ਤੇ ਕਰਨ ਕਾਂਚਾ ਤੇ ਤਿੰਨ ਮੁਕਦਮੇ ਦਰਜ ਨੇ ਵਕਫ ਵਕਫ ਤਾਰਾਵਾ। ਇਹ ਜਿਹੜਾ ਸਰ ਜੀ ਵੀ ਨਵੀਂ ਪਲੈਨਿੰਗ ਬਣੀ ਸੀ। ਹਾਂ ਇਹ 15 16 ਦਿਨ ਪਹਿਲਾਂ ਹੀ ਜਿਹੜਾ ਕਰਨ ਕਾਂਚਾ ਇਹ ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਇਆ ਸੀ ਤੇ ਜੇਲ੍ਹ ਤੋਂ ਭੱਜਣ ਦੀ ਇਹਨਾਂ ਦੀ ਜਿਹੜੀ ਗਾਇੰਸ ਸੀ ਉਹ ਜੇਲ੍ਹ 'ਚ ਹੀ ਬਣੀ ਸੀ।